ਫਗਵਾੜਾ ਦੀ ਭੁਪਿੰਦਰਾ ਸਟੇਟ ਵਿਖੇ ਹੋਏ ਸੜਕੀ ਹਾਦਸੇ ਵਿੱਚ ਇੱਕ ਵਿਅਕਤੀ ਦੀ ਜਾਨ ਜਾਣ ਦੀ ਸੂਚਨਾ ਮਿਲੀ ਹੈ। ਇਹ ਹਾਦਸਾ ਇੱਕ ਕਾਰ ਵੱਲੋਂ ਮੋਟਰਸਾਈਕਲ ਨੂੰ ਟੱਕਰ ਮਾਰਨ ਕਾਰਨ ਵਾਪਰਿਆ ਦੱਸਿਆ ਜਾ ਰਿਹਾ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਅਨੂ ਸਹੋਤਾ ਨੇ ਦੱਸਿਆ ਕਿ ਮ੍ਰਿਤਕ ਵਿਅਕਤੀ ਉਹਨਾਂ ਦੀ ਪਾਰਟੀ ਦਾ ਵਰਕਰ ਸੀ। ਉਹਨਾਂ ਦੋਸ਼ ਲਗਾਇਆ ਕਿ ਦਵਿੰਦਰ ਮਿਸ਼ਰਾ ਦਾ ਕਤਲ ਕੀਤਾ ਗਿਆ ਹੈ ਤੇ ਉਹ ਉਕਤ ਕਾਰ ਚਾਲਕ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਵਾਉਣਗੇ।
ਇਹ ਮੁੰਡਾ ਜਿਹੜਾ ਜੀ ਦੇਵ ਸੀਗਾ, ਇਹ ਸਾਡਾ ਪਾਰਟੀ ਵਰਕਰ ਸੀ, ਸਾਡਾ ਭਰਾ ਸੀਗਾ। ਔਰ ਅੱਜ ਸਾਨੂੰ ਪਤਾ ਲੱਗਾ ਕਿ ਲੋਕਾਂ ਦੇ ਵਿੱਚ ਇਨਸਾਨੀਅਤ ਇੰਨੀ ਕੁ ਮਰ ਗਈ ਆ ਕਿ ਲੋਕ ਉਹਦੇ ਛੋਟੇ ਛੋਟੇ ਦੋ ਬੱਚੇ ਆ, ਜਿਸ ਦੇ ਵਿੱਚ ਐਕਸੀਡੈਂਟ ਇੱਥੇ ਅਰਬਨ ਸਟੇਟ 'ਚ ਹੋਇਆ ਔਰ ਉਹ ਬੰਦਾ ਇੱਥੇ ਲਿਆ ਕੇ ਗੱਡੀ 'ਚ ਸਿੱਟ ਕੇ ਉਹਨੂੰ ਸਟ੍ਰੈਚਰ 'ਤੇ ਭੱਜ ਗਿਆ ਕਿ ਚਲੋ ਡੈਥ ਹੋ ਗਈ, ਐਕਸੀਡੈਂਟ ਹੋ ਗਿਆ, ਤਾਂ ਤੂੰ ਆਪਣੀ ਇਨਸਾਨੀਅਤ ਦਿਖਾਉਣੀ ਚਾਹੀਦੀ ਸੀ। ਸਾਨੂੰ ਵੈਸੇ ਸ਼ੱਕ ਆ ਵੀ ਜਾਂ ਤਾਂ ਕਿਸੇ ਨੇ ਇਹਨੂੰ ਕਿਤੇ ਕੋਈ ਅ, ਇਹਦਾ ਕਤਲ ਕਰਵਾਇਆ ਗਿਆ ਜਾਂ ਕਿਸੇ ਤਰ੍ਹਾਂ ਦਾ ਸਾਨੂੰ ਸ਼ੱਕ ਆ ਇਸ ਦਾ।
ਅਤੇ ਸਰ, ਹੋਇਆ ਕਿੱਥੇ ਕੁ ਇਹ?
ਇਹ ਅਰਬਨ ਸਟੇਟ ਹੋਇਆ ਜੀ ਫਗਵਾੜੇ।
ਅਤੇ ਇਹ ਮੋਟਰਸਾਈਕਲ 'ਤੇ ਸੀ? ਇਕੱਲਾ ਹੀ ਸੀਗਾ ਜੀ?
ਮੋਟਰਸਾਈਕਲ ਤੇ ਸੀਗਾ। ਦੱਸਣ ਯੋਗ ਹੈ ਕਿ ਇਹ ਇਕੱਲਾ ਸੀਗਾ ਮੋਟਰਸਾਈਕਲ ਤੇ ਔਰ ਉਹ ਬੰਦਾ ਜਿਹੜਾ ਸਿਵਲ ਹਸਪੀਟਲ ਫਗਵਾੜੇ ਦੇ ਵਿੱਚ ਬੰਦਾ ਅ, ਸਰਦਾਰ ਸਿੱਖ ਸਰਦਾਰ ਸੀਗਾ ਉਹ ਮੁੰ- ਪ- ਜਿੱਥੇ ਤੱਕ ਪਤਾ ਲੱਗਾ, ਬਾਕੀ ਵੈਰੀਫਿਕੇਸ਼ਨ ਕਰਾਉਂਦੇ ਆਪਾਂ ਪਰ।
ਅਤੇ ਕੈਮਰੇ ਵਗੈਰਾ ਕੋਈ ਦੇਖੇ?
ਹਾਂਜੀ ਹਾਂਜੀ ਕੈਮਰੇ ਉਹ ਪ- ਅ, ਪ੍ਰਸ਼ਾਸਨ ਨਾਲ ਗੱਲ ਕੀਤੀ ਆ ਕਿ ਕੱਲ੍ਹ ਨੂੰ ਕੈਮਰੇ ਦੇ ਵਿੱਚ ਵੀ, ਵੈਸੇ ਸਾਡੇ ਕੋਲ ਗੱਡੀ ਦਾ ਨੰਬਰ ਹੈ।
ਹਾਂਜੀ। ਅਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਬਿਲਕੁਲ ਜੀ, ਪ੍ਰਸ਼ਾਸਨ ਨਾਲ ਇਤਲਾਹ ਕਰ ਦਿੱਤੀ ਹੈ, ਡੀਐਸਪੀ, ਮਾਨਯੋਗ ਡੀਐਸਪੀ ਸਾਹਿਬ ਨਾਲ ਗੱਲ ਹੋ ਗਈ ਆ, ਪ੍ਰਸ਼ਾਸਨ ਆ ਗਿਆ ਫਗਵਾੜੇ ਦੇ ਵਿੱਚ ਔਰ ਬਣਦੀ ਕਾਰਵਾਈ ਉਹਦੇ ਤੇ ਕਰਾਵਾਂਗੇ ਕਿ ਜਿਸ ਬੰਦੇ ਦੇ ਵਿੱਚ ਇਨਸਾਨੀਅਤ ਮੁੱਕ ਚੁੱਕੀ ਆ, ਉਹਨੂੰ ਇਨਸਾਨ ਹੋਣ ਦਾ ਹੱਕ ਨਹੀਂ ਹੈਗਾ।
ਇਸ ਮੌਕੇ ਹਸਪਤਾਲ ਦੇ ਡਾਕਟਰ ਨੇ ਦੱਸਿਆ ਕਿ ਮ੍ਰਿਤਕ ਵਿਅਕਤੀ ਦੀ ਪਹਿਚਾਣ ਦਵਿੰਦਰ ਮਿਸ਼ਰਾ ਵਾਸੀ ਭੁਪਿੰਦਰਾ ਸਟੇਟ ਫਗਵਾੜਾ ਵਜੋਂ ਹੋਈ ਹੈ, ਜਿਸ ਨੂੰ ਪਰਿਵਾਰਕ ਮੈਂਬਰ ਤੇ ਪੁਲਿਸ ਵਾਲੇ ਮ੍ਰਿਤਕ ਹਾਲਤ ਵਿੱਚ ਹੀ ਹਸਪਤਾਲ ਲੈ ਕੇ ਆਏ ਸਨ।
ਢਾਈ ਕੁ ਵਜੇ ਦਵਿੰਦਰ ਮਿਸ਼ਰਾ ਨਾਮ ਦਾ ਇੱਕ ਮਰੀਜ਼ ਆਇਆ ਸੀ, ਬਰੋਟ ਡੈਡ ਸੀ। ਐਕਸੀਡੈਂਟ ਹੋਇਆ ਸਾ ਹੋਇਆ ਸੀ ਉਹਦਾ ਅਰਬਨ ਐਸਟੇਟ ਫਗਵਾੜਾ ਕੋਲ। ਜਿਸ ਉਹ ਇੱਧਰ ਆਇਆ ਤਾਂ ਮਰੀਜ਼ ਜੋ ਥਾ ਉਹ ਡੈਡ ਸੀ, ਬਰੋਟ ਡੈਡ। ਅਸੀਂ ਉਹਦੀ ਈ ਸੀ ਜੀ ਕੀਤੀ ਤਾਂ ਈ ਸੀ ਜੀ ਜੋ ਥੀ ਫਲੈਟ ਲਾਈਨ ਥੀ ਔਰ ਬਸ।
ਕੋਈ ਕਿੱਥੇ ਦਾ ਰਹਿਣ ਵਾਲਾ ਪਤਾ ਚੱਲਿਆ ਮੈਡਮ?
ਇਹ ਜੋ ਦਵਿੰਦਰ ਮਿਸ਼ਰਾ ਹੈਗੀ ਜੀ, ਇਹ ਜੀ ਐਨ ਐਨਕਲੇਵ ਵੇਰਕਾ ਰੋਡ ਦੇ ਰਹਿਣ ਵਾਲੇ ਨੇ, ਫਗਵਾੜਾ ਕੋਲੇ।
ਇਸ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਪੁਲਿਸ ਵੱਲੋਂ ਮ੍ਰਿਤਕ ਵਿਅਕਤੀ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਿਸ ਕਿਸੇ ਦੀ ਵੀ ਗਲਤੀ ਹੋਈ ਉਸ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਇਹ ਜਿਹੜਾ ਐਕਸੀਡੈਂਟ ਹੋਇਆ ਵਾ, ਭੁਪਿੰਦਰਾ ਸਟੇਟ ਹੋਇਆ ਜੀ। ਇਹ ਸਾਨੂੰ ਉੱਥੋਂ ਕਾਲ ਆਈ ਆ ਤੇ ਅਸੀਂ ਮੌਕੇ ਤੇ ਆ ਕੇ ਦੇਖਿਆ ਤੇ ਮੁੰਡੇ ਦੀ ਜਿਹੜੀ ਡੈਥ ਹੋ ਗਈ ਸੀ।
ਸਰ, ਇਹ ਐਕਸੀਡੈਂਟ ਕਿਸ ਕਿਸ ਚੀਜ਼ ਦੇ ਵਿੱਚ ਹੋਇਆ?
ਇਸ ਐਕਸੀਡੈਂਟ ਇਹ ਕੋਈ ਗੱਡੀ ਆਪਣੇ ਬਰੀਜਾ ਜਾਂ ਚਿੱਟੇ ਰੰਗ ਦੀ ਕਹਿੰਦੇ ਆ, ਉਹਦਾ ਨੰਬਰ ਪੜਿਆ ਗਿਆ ਪੀ ਬੀ ਜ਼ੀਰੋ ਸੱਤ ਤੇ ਬਾ- ਬਾਕੀ ਗੱਡੀ ਦਾ ਰੰਗ ਵਾਈਟ ਆ ਤੇ ਗੱਡੀ ਵਾਲਾ ਨਹੀਂ, ਪਹਿਚਾਣ ਨਹੀਂ, ਗੱਡੀ ਵਾਲਾ ਭੱਜ ਗਿਆ ਮੌਕੇ ਤੋਂ ਕਹਿੰਦੇ।
ਅਤੇ ਸਰ ਇਹ ਕੋਈ ਨਾਮ ਵਗੈਰਾ ਪਹਿਚਾਣ ਹੋਈ ਹੈ ਇਹਦੀ? ਨਹੀਂ, ਜਿਹਦੀ ਜਿਹਦੀ ਮ੍ਰਿਤੂ ਹੋਈ ਆ ਉਹਦਾ ਨਾਮ ਵਗੈਰਾ ਕੀ ਆ?
ਇਹਦੀ ਇਹਦਾ ਇਹ ਦਵਿੰਦਰ ਕੁਮਾਰ ਜੀ।
ਫਾਦਰ ਨੇਮ ਕੀ ਹੈ ਇਹਦਾ?
ਭਗਵਾਨ ਸਨ of ਭਗਵਾਨ ਮਿਸ਼ਰਾ ਜੀ।
ਹਾਂਜੀ। ਇਹ ਕਿੱਥੇ ਦੇ ਰਹਿਣ ਵਾਲੇ ਆ?
ਇਹ ਭੁਪਿੰਦਰਾ ਸਟੇਟ ਦਾ ਰਹਿਣ ਵਾਲਾ ਮੁੰਡਾ।
ਕੀ ਸਰ ਕਾਰਵਾਈ ਕਰ ਰਹੇ ਆਪਾਂ?
ਅਸੀਂ ਹੁਣ ਜੋ ਜੋ ਬਣਦੀ ਕਾਰਵਾਈ ਆ, ਇਹ ਮ- ਮੁੰਡੇ ਨੂੰ ਜਮ੍ਹਾਂ ਕਰਕੇ ਮੋਰਚੀ ਦੇ ਵਿੱਚ ਤੇ ਗੱਡੀ ਵਾਲਿਆਂ ਦੇ ਕਾਨੂੰਨੀ ਕਾਰਵਾਈ ਕਰਾਂਗੇ।